ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਿੰਘ ਜਲਾਲ। ਇਸ ਟਾਈਮ ਖਨੌਰੀ ਬਾਰਡਰ ਤੇ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿ ਪਿਛਲੇ 20 ਦਿਨਾਂ ਤੋਂ ਮਰਨ ਵਰਤਨ ਤੇ ਬੈਠੇ ਹੋਏ ਨੇ ਐਮਐਸਪੀ ਦੀ ਗਰੰਟੀ ਨੂੰ ਲੈ ਕੇ। ਔਰ ਅਸੀਂ ਇੱਕੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਪਾਂ ਸਾਰੇ ਇਸ ਮੋਰਚੇ ਨੂੰ ਕਾਮਯਾਬ ਕਰੀਏ, ਕਿਉਂਕਿ ਇੱਕ ਬਜ਼ੁਰਗ ਆਗੂ, ਇਸ ਤਰ੍ਹਾਂ ਦੇ ਆਗੂ ਸਾਨੂੰ ਹਰ ਰੋਜ਼ ਨਹੀਂ ਲੱਭਣੇ। ਤੇ ਉਹ ਆਪਣੀ ਜਾਨ ਦਾਅ ਤੇ ਲਾ ਕੇ ਸਾਡੇ ਲਈ, ਸਾਡੇ ਖੇਤਾਂ ਲਈ ਬੈਠੇ ਆ। ਸੋ ਅਸੀਂ ਇਹਨਾਂ ਨੂੰ ਦਿਲੋਂ ਐਪਰੀਸ਼ੀਏਟ ਵੀ ਕਰਦੇ ਹਾਂ, ਸਤਿਕਾਰਦੇ ਹਾਂ ਇਹਨਾਂ ਨੂੰ, ਕਿਉਂਕਿ ਜੋ ਇਹਨਾਂ ਨੇ ਕਿਹਾ ਉਹ ਕਰਕੇ ਵਿਖਾਇਆ ਔਰ ਇਹ ਇਤਿਹਾਸ ਸਿਰਜ ਰਹੇ ਨੇ ਉਸ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ। ਸੋ ਸਾਰੇ ਪੰਜਾਬ ਨਿਵਾਸੀਆਂ ਨੂੰ, ਹਰਿਆਣਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਾਂ ਸਾਰੇ ਖਨੌਰੀ ਬਾਰਡਰ ਨੂੰ ਔਰ ਹੋਰ ਵੀ ਜਿੱਥੇ ਵੀ ਸਾਡੇ ਕਿਸਾਨ ਭਰਾ ਦੂਜੇ ਬਾਰਡਰਾਂ ਤੇ ਵੀ ਬੈਠੇ, ਸ਼ੰਭੂ ਬਾਰਡਰ ਤੇ ਬੈਠੇ ਆ, ਆਪਾਂ ਉਸ ਮੋਰਚਿਆਂ ਨੂੰ ਆਪਾਂ ਕਾਮਯਾਬ ਕਰੀਏ। ਤੇ ਬਾਪੂ ਜੀ ਦੀ ਸਿਹਤ ਆ ਜਿਹੜੀ, ਉਹ ਤੁਹਾਡੇ ਇੱਥੇ ਆਉਣ ਦੇ ਨਾਲ ਹੀ, ਕਿਉਂਕਿ ਖਾ ਪੀ ਤੇ ਨਹੀਂ ਰਹੇ ਪਿਛਲੇ 20 ਦਿਨਾਂ ਤੋਂ, ਅੱਜ 21ਵਾਂ ਦਿਨ ਹੋ ਗਿਆ, ਪਰ ਜਦੋਂ ਇਹਨਾਂ ਨੂੰ ਸਾਰੇ ਡਾਕਟਰਾਂ ਦੀ ਟੀਮ, ਸਾਰੇ ਨੇੜਲੇ ਸਾਥੀ ਦੱਸਦੇ ਨੇ ਵੀ ਇੰਨੇ ਵੱਡੇ ਪੱਧਰ ਤੇ ਸੰਗਤ ਦਾ ਮਿਲਦਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਏਕਾ ਕਰਕੇ ਆਪਾਂ ਜਿਹੜਾ ਮੋਰਚੇ ਨੂੰ ਕਾਮਯਾਬ ਕਰੀਏ। ਇਹੋ ਸਾਡੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।